ਔਰ ਕਿਹਨੂੰ ਕਿਹਨੂੰ ਮਿਲ ਚੁੱਕੇ ਹੋ?
ਸਮੱਸਿਆ ਤਾਂ ਇਹ ਬਹੁਤ ਦੇਰ ਤੋਂ ਆ ਜੀ, ਮਾਰਚ ਮਹੀਨੇ ਤੋਂ ਪਹਿਲੇ ਤੋਂ ਹੀ ਇਹ ਸਮੱਸਿਆ ਚੱਲੀ ਆ ਰਹੀ ਹੈ। ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲੇ ਤੇ ਐਪਲੀਕੇਸ਼ਨ ਦਿੱਤੀ ਸੀ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ। ਉਹਨਾਂ ਨੇ ਭੇਜ ਦਿੱਤਾ ਜੀ ਇੱਧਰ ਕਮੇਟੀ ਵਾਲਿਆਂ ਦੇ ਰਿਟਨ ਲਿਖ ਕੇ। ਆਪਾਂ ਈਓ ਸਾਹਿਬ ਨੂੰ ਵੀ ਮਿਲੇ ਜਾ ਕੇ, ਤੇ ਈਓ ਸਾਹਿਬ ਨੇ ਕਿਹਾ ਸੀ ਵੀ ਮੈਂ ਤੇ ਸਾਰੇ ਸ਼ਹਿਰ ਦੀਆਂ ਹੀ ਸੜਕਾਂ ਜਿਹੜੀਆਂ ਵਾ ਇਕੱਠੀਆਂ ਰਿਪੇਅਰ ਕਰਵਾ ਦੇਣੀਆਂ। ਇਸ ਗੱਲ ਨੂੰ ਵੀ ਕਰੀਬ ਤਿੰਨ ਕੁ ਮਹੀਨੇ ਹੋ ਚੁੱਕੇ ਆ ਜੀ। ਉਸ ਤੋਂ ਬਾਅਦ ਇਹ ਬਰਸਾਤ ਸ਼ੁਰੂ ਹੋ ਗਈ ਹੈ। ਬਰਸਾਤ ਕਰਕੇ ਇਹ ਸੜਕ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਹੈ, ਜਿਸ ਕਰਕੇ ਲੋਕਾਂ ਨੂੰ ਹੁਣ ਤਾਂ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਦੂਸਰੀ ਗੱਲ, ਇੱਥੇ ਜਿਹੜਾ ਹਸਪੀਟਲ ਦਾ ਮੇਨ ਗੇਟ ਹੈ, ਉਹ ਗੇਟ ਹੀ ਸਾਰਾ ਦਿਨ ਬੰਦ ਰਹਿੰਦਾ ਹੈ, ਪਤਾ ਨਹੀਂ ਕਿਉਂ ਬੰਦ ਰਹਿੰਦਾ, ਜਿਹਦੇ ਕਰਕੇ ਸਾਰੇ ਵਾਹੀਕਲ ਬਾਹਰ ਖੜੇ ਹੁੰਦੇ ਹਨ ਤੇ ਟ੍ਰੈਫਿਕ 'ਚ ਬੜੀ ਸਮੱਸਿਆ ਆਉਂਦੀ ਹੈ।
ਸੜਕ ਦੇ ਅੱਧ ਵਿਚਕਾਰ ਲੱਗੇ ਆ ਵਹੀਕਲ ਸਾਰੇ?
ਅੱਧ ਵਿਚਕਾਰ ਵੀ ਲੱਗੇ ਆ ਜੀ, ਇਹ ਤੇ ਟੂ ਵੀਲਰ ਲੱਗੇ ਆ ਜੀ, ਇੱਕ ਅੱਧੀ ਕਾਰ ਲੱਗ ਜਾਂਦੀ ਹੈ ਤੇ ਰਸਤਾ ਬਿਲਕੁਲ ਹੀ ਬੰਦ ਹੋ ਜਾਂਦਾ ਤੇ
ਸੜਕ ਦੇਖਿਆ, ਰਿਪੇਅਰ ਵੀ ਕਰਵਾਈ ਗਈ, ਸੀਮੈਂਟ ਟਾਈਲਾਂ ਵੀ ਪਵਾਈਆਂ ਗਈਆਂ।
ਉਹ ਉਹ ਦੁਕਾਨਦਾਰਾਂ ਨੇ ਖੁਦ ਪੈਸੇ ਇਕੱਠੇ ਕਰਕੇ ਆਪ ਕਰਵਾਈ ਜੀ, ਜਿਹੜੀ ਕੋਈ ਜ਼ਿਆਦਾ ਟਾਈਮ ਨਹੀਂ ਚੱਲ ਸਕੀ ਔਰ ਬਰਸਾਤ ਕਰਕੇ ਫਿਰ ਦੁਬਾਰਾ ਟੁੱਟ ਗਈ।
ਤੇ ਦੁਰਘਟਨਾਵਾਂ ਵੀ ਹੁੰਦੀਆਂ ਹੋਣਗੀਆਂ ਇਹਨਾਂ ਤੇ?
ਦੁਰਘਟਨਾਵਾਂ ਤੇ ਰੋਜ਼ ਹੀ ਕਿੰਨੀਆਂ ਹੀ ਹੋ ਰਹੀਆਂ ਜੀ, ਕੀ ਦੱਸੀਏ ਤੁਹਾਨੂੰ। ਬੱਚਿਆਂ ਦੇ ਤੇ ਬਹੁਤ ਹੀ ਸੱਟਾਂ ਲੱਗਦੀਆਂ ਇੱਥੇ, ਬਜ਼ੁਰਗਾਂ ਦੇ। ਤੇ ਤੁਹਾਡੇ ਮਾਧਿਅਮ ਰਾਹੀਂ ਸਾਡੀ ਤੇ ਇਹੀ ਬੇਨਤੀ ਹੈ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਜਾਂ ਕਮੇਟੀ ਨੂੰ, ਸਾਰਿਆਂ ਨੂੰ ਕਿ ਜਲਦੀ ਤੋਂ ਜਲਦੀ ਇਹਨੂੰ ਠੀਕ ਕਰਵਾਇਆ ਜਾਏ। ਤੇ ਚਲੋ ਤੁਹਾਡੀ ਵੀ ਬਹੁਤ ਮਿਹਰਬਾਨੀ ਹੋਏਗੀ, ਤੁਸੀਂ ਅੱਜ ਆ ਕੇ ਕਵਰੇਜ ਕੀਤੀ ਹੈ ਤੇ ਚਲੋ ਸਾਡਾ ਵੀ ਸਾਥ ਦਿਓਗੇ ਤੁਸੀਂ।
ਹਾਂਜੀ ਬਾਬਾ ਜੀ, ਕੀ ਕੁਝ ਕਹਿਣਾ ਚਾਹੋਗੇ ਇਸ ਸਮੱਸਿਆ ਬਾਰੇ?
ਸਰ, ਇਹ ਸਮੱਸਿਆ ਮਾਰਚ ਮਹੀਨੇ ਤੋਂ ਚੱਲ ਰਹੀ ਹੈ। ਪਹਿਲਾਂ ਥੋੜੀ ਸੜਕ ਟੁੱਟੀ, ਉਸ ਤੋਂ ਬਾਅਦ ਟ੍ਰੈਫਿਕ ਜ਼ਿਆਦਾ ਹੋਣ ਕਰਕੇ, ਸਾਰਿਆਂ ਦਾ ਲਾਂਘਾ ਇੱਧਰੋਂ ਹੋਣ ਕਰਕੇ, ਕਿਉਂਕਿ ਸ਼ਹਿਰ ਦਾ ਸੈਂਟਰ ਪੈਂਦਾ, ਜ਼ਿਆਦਾ ਹੋਣ ਕਰਕੇ ਸੜਕ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਕੁਝ ਟਾਈਮ ਪਹਿਲਾਂ ਆਪਾਂ ਮਹੀਨਾ ਡੇਢ ਪਹਿਲਾਂ ਕੁਝ ਦੁਕਾਨਦਾਰਾਂ ਨੇ ਆਪਸ ਵਿੱਚ ਥੋੜੇ ਪੈਸੇ ਇਕੱਠੇ ਕਰਕੇ ਇਹਦੀ ਰਿਪੇਅਰ ਕੀਤੀ ਸੀ ਖੁਦ, ਪਰ ਉਹ ਰਿਪੇਅਰ ਵੀ ਬਹੁਤੀ ਦੇਰ ਨਹੀਂ ਚੱਲੀ, ਕਿਉਂਕਿ ਚੱਲ ਨਹੀਂ ਸਕਦੀ, ਖਲੋ ਨਹੀਂ ਸਕਦਾ ਕਿ ਟ੍ਰੈਫਿਕ ਚੱਲਦੀ ਰਹਿੰਦੀ ਹੈ। ਜਦੋਂ ਅਸੀਂ ਮਾਲ ਪਾਉਂਦੇ ਕਿ ਦੋ ਕੁ ਦਿਨ, ਇੱਕ ਦਿਨ ਰੈਸਟ ਚਾਹੀਦੀ ਆ, ਪਰ ਟ੍ਰੈਫਿਕ ਨਾ ਰੁਕਣ ਕਰਕੇ ਇਹ ਮੁੜ ਕੇ ਟੁੱਟ ਗਿਆ। ਇੱਥੇ ਮੇਨ ਜਿਹੜੀ ਪ੍ਰੋਬਲਮ ਹੈਗੀ ਆ, ਉਹ ਹੈਗੀ ਆ ਜੀ ਹਸਪੀਟਲ ਦੇ ਅੱਗੇ ਸਾਰਾ ਦਿਨ ਗੇਟ ਬੰਦ ਰਹਿਣ ਕਰਕੇ ਜਿਹੜੇ ਵਾਹੀਕਲ ਲੱਗੇ ਰਹਿੰਦੇ, ਦਿਨ ਰਾਤ ਉਹ ਲੱਗੇ ਰਹਿੰਦੇ ਨੇ, ਉਹਦੇ ਕਰਕੇ ਟ੍ਰੈਫਿਕ ਦਾ ਬਹੁਤ ਬੁਰਾ ਹਾਲ ਹੋ ਗਿਆ। ਟੁੱਟੀ ਸੜਕ ਤੇ ਲੋਕੀ ਡੇਲੀ ਲੰਘਦੇ ਨੇ, ਇੱਕ ਦੋ ਬੱਚਾ, ਇੱਕ ਦੋ ਬਜ਼ੁਰਗ ਜਾਂ ਕੋਈ ਲੇਡੀਜ਼ ਵਿਚਾਰੀ ਡੇਲੀ ਸਾਡੇ ਸਾਹਮਣੇ ਡਿੱਗਦੇ, ਫਿਰ ਉਹਨਾਂ ਦੇ ਸੱਟ ਲੱਗਦੀ, ਉਹਨਾਂ ਦੀ ਕਨਵੈਂਸ ਵੀ ਭੱਜਦੀ ਆ। ਬੜਾ ਮਾੜਾ ਹਾਲ ਆ।
ਆਪੋਜ਼ਿਟ ਸਿਵਲ ਹਸਪੀਟਲ ਦੇ ਸਾਹਮਣੇ ਵਾਲੀ ਸੜਕ, ਜਿਹਦੀ ਕਾਫੀ ਦੇਰ ਤੋਂ ਰਿਪੇਅਰ ਨਹੀਂ ਹੋਈ ਤੇ ਕਾਫੀ ਵੱਡੇ ਵੱਡੇ ਟੋਏ ਹੋ ਗਏ, ਜਿਹਦੇ ਨਾਲ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਵਾ। ਬਜ਼ੁਰਗ, ਮਹਿਲਾ ਤੇ ਡਿੱਗਣ ਦੇ ਕਾਰਨ ਜਿਹੜੇ ਆ ਟੋਏ ਆ।
ਕਿਦੋਂ ਦੀ ਇਹ ਸਮੱਸਿਆ?
ਇਹ ਸਮੱਸਿਆ ਕਾਫੀ ਦੇਰ ਕਾ- ਮਾਰਚ ਤੋਂ ਚੱਲਦੀ ਪਈ ਹੈ, ਹੁਣ ਥੋੜੀ ਵੱਧ ਗਈ ਹੈ। ਗੇਟ ਗੇਟ ਬੰਦ ਹੋਣ ਕਾਰਨ ਟ੍ਰੈਫਿਕ ਦੇ ਬਹੁਤ ਜਾਮ ਰਹਿੰਦਾ ਤੇ ਇਹੀ ਵਿਅਸਤ ਸੜਕ ਆ ਸ਼ਹਿਰ ਦੀ। ਸਾਰੀ ਦੁਨੀਆ ਨੇ ਇੱਧਰੋਂ ਹੀ ਆਣਾ, ਗੁਰਦਾਸਪੁਰ ਵਾਸੀਆਂ ਨੇ। ਜਿਹੜਾ ਜਿਹੜਾ ਲੰਘਦਾ ਹੋਇਆ ਇਸ ਸੜਕ ਤੋਂ ਹੀ ਲੰਘਦਾ ਵਾ।
ਕਿਹਨੂੰ ਮਿਲੇ ਸੀ ਇਹਦੇ ਬਾਰੇ?
ਈਓ ਸਾਹਿਬ ਨੂੰ ਮਿਲੇ ਆ, ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ।
ਕੋਈ ਹੱਲ ਨਹੀਂ ਹੋਇਆ।